ਠੱਗੀ ਜਿਹੜੀ ਆ ਉਹ ਵੱਡੀ ਹੋਈ ਹੈ।
ਇੱਥੋਂ ਤੱਕ ਕਿ ਇਸ ਸਦਮੇ ਵਿੱਚ ਸਾਡੇ ਬਜ਼ੁਰਗਾਂ ਦੀ ਵੀ ਮੌਤ ਹੋ ਗਈ ਆ ਅੱਠ ਦਸ ਬੰਦਿਆਂ ਦੀ। ਇਹ ਵੇਲੇ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਅਗਲੇ ਥਾਣੇ 'ਚ ਸਾਨੂੰ ਅੱਗੇ ਘੱਲ ਦਿੱਤਾ ਤੇ ਉਹਨਾਂ ਨੇ ਇਹ ਗੱਲ ਕੀਤੀ ਵੀ ਉਹਨਾਂ ਦੇ ਨੰਬਰ ਤਾਂ ਹੈ ਨਹੀਂ ਸਾਡੇ ਕੋਲ, ਨਾ ਹੀ ਨੰਬਰ ਚੱਲਦਾ ਹੈਗਾ ਕੋਈ ਉਹਨਾਂ ਦਾ, ਵੀ ਇਸ ਕਰਕੇ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ, ਵੀ ਤੁਹਾਨੂੰ ਕਿਤੇ ਪਤਾ ਲੱਗੂਗਾ ਤਾਂ ਸਾਨੂੰ ਦੱਸ। ਥਾਣੇ ਵਿੱਚੋਂ ਉਹਨਾਂ ਨੂੰ ਪਤਾ ਲੱਗਾ ਵੀ ਤੁਹਾਡੇ ਬਾਰੇ ਐਫ ਆਈ ਆਰ ਦਰਜ ਹੋਈ ਪਈ, ਵੀ ਤੁਸੀਂ ਇਹ ਕੇਸ ਵਾਪਸ ਲੈ ਲਓ, ਮੈਡਮਾਂ ਨੂੰ ਕਿਹਾ ਉਹਨਾਂ ਨੇ। ਹੁਣ ਪੁਲਿਸ ਵਾਲਿਆਂ ਨਾਲ ਕੰਟੈਕਟ ਸੀਗਾ ਤਾਂ ਉਹਨਾਂ ਨੇ ਇਹ ਗੱਲਬਾਤ ਕਹੀ ਉਹਨਾਂ ਨੂੰ ਮੈਡਮਾਂ ਨੂੰ ਵੀ ਤੁਸੀਂ ਐਫ ਆਈ ਆਰ ਵਾਪਸ ਲੈ ਲਓ, ਤੇ ਸਾਨੂੰ ਕਹੀ ਜਾਂਦੇ ਵੀ ਉਹਨਾਂ ਦੇ ਨੰਬਰ ਬੰਦ ਆ। ਮਤਲਬ ਇਸ ਤਰ੍ਹਾਂ ਸਾਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਹੈ। ਇਹ ਸਾਰੇ ਪੈਸੇ ਇਕੱਠੇ ਕਰਕੇ ਘੱਟੋ ਘੱਟ ਵੀ ਡੇਢ ਕਰੋੜ, ਇੱਕ ਕਰੋੜ ਦੇ ਲਗਭਗ ਇਕੱਠਾ ਕਰਕੇ ਉਹ ਭੱਜਿਆ ਹੋਇਆ ਹੈ, ਇੱਕ ਕਰੋੜ ਦੇ ਲਗਭਗ, ਜਿਹੜਾ ਕਿ ਉਹਨੇ ਸਾਨੂੰ ਖੁਦ ਲਿਖ ਕੇ ਦਿੱਤਾ ਹੋਇਆ ਹੈ ਕੱਲਾ ਕੱਲਾ ਕਿਹੜੀ ਤਰੀਕ ਨੂੰ ਕਿੰਨੇ ਪੈਸੇ ਲਏ।
ਇੱਕ ਕਰੋੜ
ਉਹਨੇ ਇਹ ਕਿਹਾ ਵੀ ਮੈਂ ਪੈਸੇ ਲੈ ਰਿਹਾ ਇਹਨਾਂ ਤੋਂ, ਇਹਨਾਂ ਦਾ ਕੰਮ ਬਣਾ ਰਿਹਾ, ਜੇ ਨਹੀਂ ਬਣਿਆ ਤਾਂ ਵਾਪਸ ਕਰਾਂ। ਸਾਨੂੰ ਇਹ ਆਸ਼ਵਾਸਨ ਦੇ ਕੇ ਨਾਲ ਮੋਹਰ ਵੀ ਲਾਈ ਆਪਣੀ ਅਮੀਨ ਇੰਟਰਪ੍ਰਾਈਜ਼ ਦੀ, ਆਪਣੇ ਸਾਈਨ ਵੀ ਕੀਤੇ ਆ, ਤੇ ਇਸੇ ਤਰ੍ਹਾਂ ਹਰ ਇੱਕ ਬੰਦੇ ਨੂੰ ਇਹੀ ਝਾਂਸਾ ਦੇ ਕੇ ਉਹਨੇ ਬੰਦਿਆਂ ਨੂੰ ਠੱਗਿਆ ਹੈਗਾ। ਨਹੀਂ ਜੀ, ਘਰ ਨੂੰ ਲੋਕ ਲੱਗਾ ਹੋਇਆ, ਪਤਾ ਲੱਗਾ ਵੀ ਫਗਵਾੜੇ ਵਾਲਿਆਂ ਦੇ ਤਿੰਨ ਚਾਰ ਮੁੰਡੇ ਹੈਗੇ ਫਗਵਾੜੇ ਦੇ ਵੀ, ਆਂਢੀ ਗੁਆਂਢੀ ਇਹਨਾਂ ਨੂੰ ਵੀ ਲੁੱਟਿਆ ਇਹਨੇ। ਉਹ ਵੀ ਦੱਸਦੇ ਪਏ ਆ ਵੀ ਰਾਤ ਨੂੰ ਦੋ ਚਾਰ ਵਾਰੀ ਸਮਾਨ ਕੱਢ ਕੇ ਲੈ ਜਾਂਦੇ ਆ ਚੋਰੀ ਚੋਰੀ, ਵੀ ਰਹਿੰਦੇ ਇੱਥੇ ਪੰਜਾਬ ਦੇ ਵਿੱਚ ਹੀ ਆ ਕਿਤੇ ਨਾ ਕਿਤੇ।
ਰਹਿੰਦੇ ਇੱਥੇ ਹੀ।
ਹਾਂਜੀ।
ਤੇ ਲੋਕਾਂ ਤੋਂ ਫਿਰ ਪੈਸੇ ਮੰਗੇ ਹੋਣੇ ਆ ਲੋਕੀ ਵੀ ਤੁਹਾਨੂੰ ਫਿਰ ਪੈ-
ਰਿਸ਼ਤੇਦਾਰਾਂ ਨਾਲ ਜੀ ਬੋਲਚਾਲ ਬੰਦ ਹੋ ਗਈ ਹੈ ਜੀ। ਹੋਰ ਦੱਸੋ, ਜਿਨ੍ਹਾਂ ਤੋਂ ਪੈਸੇ ਫੜੇ ਹੋ ਆ। ਤੇ ਅੱਠ ਲੱਖ ਰੁਪਏ 'ਚ ਉਹਨੇ ਗੱਲਬਾਤ ਕੀਤੀ ਸੀ ਵੀ ਚਾਰ ਲੱਖ ਕਹਿੰਦਾ ਸੀ ਦੇਣਾ ਸਾਨੂੰ, ਤੇ ਚਾਰ ਲੱਖ ਜਦੋਂ ਬੱਚਾ ਤੁਹਾਡਾ ਕੰਮ ਤੇ ਲੱਗ ਜਾਊਗਾ ਤੁਹਾਨੂੰ ਵੀਡੀਓ ਪਾ ਕੇ ਦਊਗਾ ਵੀ ਹਾਂ ਵੀ ਡੈਡੀ ਮੈਂ ਕੰਮ ਤੇ ਲੱਗ ਗਿਆ, ਵੀ ਬਾਕੀ ਪੈਸੇ ਤੁਸੀਂ ਫੇਰ ਦੇਣੇ। ਜਿਹੜਾ ਪੱਤਰਕਾਰ ਹੈ ਨਾ, ਉਹਦੇ ਖਾਤੇ 'ਚੋਂ ਪੈਸੇ ਪਾ ਰਿਹਾ ਹੈ। ਇਹ ਸਾਡੇ ਗਰੁੱਪ ਵਿੱਚ ਬੰਦਿਆਂ ਨੇ ਗੱਲ ਕਹੀ ਹੋਈ ਹੈ।
ਖਬਰ ਤੁਹਾਡੇ ਕੋਲ ਲੈ ਕੇ ਚਲੇ ਗਏ ਤੇ ਖਬਰ ਲਾਈ।
ਹਾਂਜੀ ਹਾਂਜੀ, ਬਹੁਤ ਪਰੇਸ਼ਾਨ ਹੋਏ ਪਏ ਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਆਪ ਸਭ ਨੂੰ ਪਤਾ ਵੀ ਪੰਜਾਬੀ ਨੌਜਵਾਨ ਚਾਹੁੰਦੇ ਨੇ ਵੀ ਉਹ ਬਾਹਰ ਪ੍ਰਵਾਸ ਕਰ ਲੈਣ, ਇਸ ਦੇਸ਼ ਤੋਂ ਕਿਸੇ ਨਾ ਕਿਸੇ ਤਰੀਕੇ ਬਾਹਰ ਚਲੇ ਜਾਣ, ਪਰ ਇਸ ਕਰਕੇ ਉਹ ਠੱਗੀਆਂ ਦੇ ਵੀ ਸ਼ਿਕਾਰ ਹੋ ਜਾਂਦੇ ਆ। ਬੀਤੇ ਦਿਨਾਂ ਤੁਸੀਂ ਦੇਖਿਆ ਹੋਵੇਗਾ ਵੀ ਕਿਸ ਤਰੀਕੇ ਨਾਲ ਡੋਂਕੀ ਲਾ ਕੇ ਜਿਹੜੇ ਨੌਜਵਾਨ ਜਾਂਦੇ ਨੇ ਉਹਨਾਂ ਨੂੰ ਵਾਪਸ ਵੀ ਭੇਜਿਆ ਗਿਆ। ਤਾਂ ਇੱਕ ਹੋਰ ਮਾਮਲਾ, ਇੱਕ ਗੁਰਸਿੱਖ ਮੇਰੇ ਨਾਲ ਇਸ ਸਮੇਂ ਮੌਜੂਦ ਨੇ, ਇਹ ਲੈ ਕੇ ਆਏ ਨੇ। ਠੱਗੀ ਜਿਹੜੀ ਆ ਉਹ ਵੱਡੀ ਹੋਈ ਹੈ, ਟਰੈਵਲ ਏਜੰਟ ਨੇ ਜਿਹੜੇ ਆ ਉਹ ਪੈਸੇ ਲੁੱਟੇ ਆ ਤੇ ਇੱਕ ਬੰਦੇ ਤੋਂ ਨਹੀਂ ਲੁੱਟੇ, ਕਈ ਹੀ ਅਨੇਕਾਂ ਬੰਦਿਆਂ ਤੋਂ ਇਸਨੇ ਪੈਸੇ ਲੁੱਟੇ ਆ। ਹੁਣ ਉਹ ਟਰੈਵਲ ਏਜੰਟ ਦਾ ਨਾਮ ਕੀ ਆ, ਗੱਲਬਾਤ ਕਰਦੇ ਆ ਬਾਈ ਜੀ ਨਾਲ। ਬਾਈ ਜੀ, ਹੋਇਆ ਕੀ ਹੈ, ਕਿਹੜਾ ਟਰੈਵਲ ਏਜੰਟ ਹੈ, ਕਿਸ ਤਰੀਕੇ ਨਾਲ ਤੁਹਾਡੇ ਪੈਸੇ ਖਾ ਗਿਆ ਤੇ ਹੁਣ ਕਹਿ ਰਹੇ ਆ ਵੀ ਉਹਦਾ ਫੋਨ ਵੀ ਨਹੀਂ ਮਿਲ ਰਿਹਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਕੇਹਰ ਸਿੰਘ ਹੈ ਜੀ। ਆਪਾਂ ਆਪਣੇ ਬੱਚਿਆਂ ਬਾਰੇ ਬਾਹਰ ਵਾਲੇ ਕੋਈ ਗੱਲਬਾਤ ਕਰ ਰਹੇ ਸੀਗੇ ਤਾਂ ਫਗਵਾੜੇ ਤੋਂ ਨੀਜ ਕੁਮਾਰ ਮੱਟੂ ਉਰਫ ਦੇਵਰਾਜ, ਪਲਾਈ ਗੇਟ ਗਲੀ ਨੰਬਰ ਚਾਰ ਦਾ ਵਸਨੀਕ ਰਹਿਣ ਵਾਲਾ।
ਹੂੰ ਹੂੰ
ਅਮੀਨ ਇੰਟਰਪ੍ਰਾਈਜ਼ ਦਾ ਮਾਲਕ, ਉਹਨੇ ਸਾਨੂੰ ਝਾਂਸੇ ਵਿੱਚ ਦੇ ਕੇ ਸਾਡੇ ਤੋਂ ਪੈਸੇ ਠੱਗੀ ਦੇ ਹਿਸਾਬ ਨਾਲ ਬਟੋਰ ਲਏ। ਸਾਨੂੰ ਸਬੂਤ ਦਿੰਦਾ ਰਿਹਾ, ਆਪਣੇ ਸਾਈਨ ਕਰਕੇ ਦਿੰਦਾ ਰਿਹਾ, ਮੋਹਰਾਂ ਲਾ ਕੇ ਦਿੰਦਾ ਰਿਹਾ ਵੀ ਆਪਾਂ ਤੁਹਾਡੇ ਬੱਚਿਆਂ ਨੂੰ ਬਾਹਰ ਘੱਲ ਦੇਵਾਂਗੇ ਤੇ ਬਾਕੀ ਅੱਧੇ ਪੈਸੇ ਉੱਥੇ ਜਦੋਂ ਬੱਚਾ ਤੁਹਾਡਾ ਕੰਮ ਤੇ ਲੱਗ ਜਾਊਗਾ ਫਿਰ ਜਾ ਕੇ ਤੁਸੀਂ ਅੱਧੀ ਪੇਮੈਂਟ ਕਰਨੀ ਆ। ਅਸੀਂ ਇਸ ਝਾਂਸੇ ਵਿੱਚ ਆ ਕੇ ਉਹਨਾਂ ਵੀਹ ਪੱਚੀ ਬੰਦਿਆਂ ਤੋਂ ਇਸੇ ਤਰ੍ਹਾਂ ਪੈਸੇ ਗ੍ਰਹਿਣ ਕਰਕੇ ਲੈ ਕੇ ਇਕੱਠੇ ਕਰਕੇ ਹੁਣ ਇਸ ਵੇਲੇ ਦੋ ਆਫਿਸ ਆ ਉਹਦੇ ਅਮੀਨ ਇੰਟਰਪ੍ਰਾਈਜ਼, ਫਗਵਾੜਾ ਦੇ ਬੱਸ ਸਟੈਂਡ ਦੇ ਸਾਹਮਣੇ ਇੱਕ, ਦੂਜਾ ਬੰਗਾ ਰੋਡ ਦੇ ਸਾਹਮਣੇ ਹੈਗਾ ਅਮੀਨ ਇੰਟਰਪ੍ਰਾਈਜ਼। ਉਹ ਦੋਨਾਂ ਨੂੰ ਲੋਕ ਲਾ ਕੇ ਆਪਣੇ ਘਰ ਦਾ ਲੋਡ ਘਰ ਦਾ ਲੋਕ ਲਾ ਕੇ ਫਰਾਰ ਆ ਉਹ ਜੀ ਚੌਥੇ ਪੰਜਵੇਂ ਛੇਵੇਂ ਮਹੀਨੇ ਤੋਂ।
ਕੀ ਨਾਮ ਹੈ? ਅਮੀਨ ਹੈ ਕਿ ਅਮਨ?
ਅਮੀਨ ਅਮੀਨ ਇੰਟਰਪ੍ਰਾਈਜ਼, ਅਮੀਨ ਇੰਟਰਪ੍ਰਾਈਜ਼, ਨੀਰਜ ਕੁਮਾਰ ਮੱਟੂ ਹੈਗਾ ਏਜੰਟ ਇਹ ਨਾਲ।
ਅਮੀਨ ਇੰਟਰਪ੍ਰਾਈਜ਼। ਹੂੰ ਤੇ ਤੁਹਾਨੂੰ ਕਿਹਾ ਕੀ ਸੀ, ਕਿਹੜੇ ਦੇਸ਼ ਭੇਜਿਆ ਜਾਏਗਾ? ਤੁਹਾਡੇ ਅਹ, ਪੁੱਤ ਦੀ ਤੁਸੀਂ ਫਾਈਲ ਲਵਾਈ ਸੀ?
ਹਾਂਜੀ, ਮੈਂ ਆਪਣੇ ਲੜਕੇ ਦੇ ਵੱਡੇ ਦੀ ਫਾਈਲ ਲਾਈ ਸੀਗੀ ਹਰਪ੍ਰੀਤ ਸਿੰਘ ਦੀ, ਤੇ ਅੱਠ ਲੱਖ ਰੁਪਏ 'ਚ ਉਹਨੇ ਗੱਲਬਾਤ ਕੀਤੀ ਸੀ ਵੀ ਚਾਰ ਲੱਖ ਕਹਿੰਦਾ ਸੀ ਦੇਣਾ ਸਾਨੂੰ, ਤੇ ਚਾਰ ਲੱਖ ਜਦੋਂ ਬੱਚਾ ਤੁਹਾਡਾ ਕੰਮ ਤੇ ਲੱਗ ਜਾਊਗਾ ਤੁਹਾਨੂੰ ਵੀਡੀਓ ਪਾ ਕੇ ਦਊਗਾ ਵੀ ਹਾਂ ਵੀ ਡੈਡੀ ਮੈਂ ਕੰਮ ਤੇ ਲੱਗ ਗਿਆ, ਵੀ ਬਾਕੀ ਪੈਸੇ ਤੁਸੀਂ ਫੇਰ ਦੇਣੇ ਆ। ਤੇ ਇਸੇ ਕਰਕੇ ਅਸੀਂ ਝਾਂਸੇ ਵਿੱਚ ਆ ਕੇ ਵੀ ਫਸ ਗਏ ਉਹਦੇ ਕੋਲ ਆ ਕੇ।
ਕਿੰਨੇ ਕਿੰਨੇ ਕੁ ਬੰਦੇ ਏਦਾਂ ਝਾਂਸੇ ਚ ਆਏ ਨੇ?
ਪੱਚੀ ਤੀਹ ਬੰਦੇ ਹੈਗੇ ਆ ਜੀ।
ਪੱਚੀ ਤੀਹ,
ਹਾਂਜੀ, ਸਾਰਿਆਂ ਕੋਲੋਂ ਤਿੰਨ ਲੱਖ, ਪੰਜ ਲੱਖ, ਦਸ ਲੱਖ, ਕਾਫੀ ਪੈਸਾ ਇਕੱਠਾ ਕੀਤਾ ਉਸਨੇ।
ਮਤਲਬ ਸੱਠ ਸੱਤਰ ਲੱਖ ਰੁਪਇਆ ਅੰਦਰਲੇ ਖਾਤੇ ਕਿਸੇ ਨਾ ਕਿਸੇ ਤਰੀਕੇ ਉਹ ਅੰਦਰ ਕਰਕੇ ਫਰਾਰ ਹੋ ਗਿਆ।
ਹਾਂਜੀ, ਇਹ ਵੇਲੇ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਅਸੀਂ ਹੁਸ਼ਿਆਰਪੁਰ ਵੀ ਗਏ ਸੀਗੇ, ਉੱਥੇ ਜਾ ਕੇ ਫਾਈਲ ਦਿੱਤੀ ਸੀਗੀ ਉਹਨਾਂ ਨੂੰ, ਪੁਲਿਸ ਵਾਲੇ ਨੂੰ, ਐਸ ਐਸ ਪੀ ਦਫ਼ਤਰ, ਤੇ ਉਹਨਾਂ ਨੇ ਗਾਂਹ ਅਗਲੇ ਥਾਣੇ 'ਚ ਸਾਨੂੰ ਅੱਗੇ ਘੱਲ ਦਿੱਤਾ। ਤੇ ਉਹਨਾਂ ਨੇ ਇਹ ਗੱਲ ਕੀਤੀ ਵੀ ਉਹਨਾਂ ਦੇ ਨੰਬਰ ਤਾਂ ਹੈ ਨਹੀਂ ਸਾਡੇ ਕੋਲ, ਵੀ ਨਾ ਹੀ ਨੰਬਰ ਚੱਲਦਾ ਹੈਗਾ ਕੋਈ ਉਹਨਾਂ ਦਾ, ਵੀ ਇਸ ਕਰਕੇ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ, ਵੀ ਤੁਹਾਨੂੰ ਕਿਤੇ ਪਤਾ ਲੱਗੂਗਾ ਤਾਂ ਸਾਨੂੰ ਦੱਸ ਦਿਓ, ਵੀ ਇਸ ਕਰਕੇ ਕਹਿੰਦੇ ਨੰਬਰ ਬੰਦ ਹੋਣ ਕਰਕੇ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ। ਤੇ ਬਾਕੀ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਇਕੱਠੇ ਹੋ ਕੇ ਫਗਵਾੜੇ ਜਾਓ। ਫਿਰ ਅਸੀਂ ਸਾਰੇ ਬੰਦੇ ਇਕੱਠੇ ਹੋ ਕੇ ਫਗਵਾੜੇ ਗਏ। ਫਗਵਾੜੇ ਵਾਲਿਆਂ ਨੇ ਸਾਨੂੰ ਕਪੂਰਥਲੇ ਘੱਲ ਦਿੱਤਾ। ਕਪੂਰਥਲੇ ਜਾ ਕੇ ਸਾਰਿਆਂ ਨੇ ਇੱਕ ਵਾਰੀ ਇੱਕ ਦਿਨ ਤਾਂ ਲਿਖ ਕੇ ਦੇ ਦਿੱਤਾ ਸਾਰਿਆਂ ਬੰਦਿਆਂ ਨੇ ਜਿੰਨੇ ਜਿੰਨੇ ਪੈਸੇ ਗਏ ਉਹ ਸੀਗੇ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਦੋ ਹੀ ਵਾਰ ਬੰਦੇ ਗਏ ਆਪਣਾ ਨੰਬਰ ਲੈਣ ਵਾਸਤੇ ਐਪਲੀਕੇਸ਼ਨ ਦਾ, ਤੇ ਕੋਈ ਕਿਸੇ ਨੂੰ ਨੰਬਰ ਨਹੀਂ ਮਿਲਿਆ। ਅਗਲੇ ਖੱਜਲ ਖਰਾਬੀ ਕਰਾਈ ਸਾਡੀ ਕਿ ਇਹ ਕਹਿੰਦੇ ਵੀ ਬਾ ਕੱਲਾ ਕੱਲਾ ਆਵੇ, ਇਕੱਠੇ ਹੋ ਕੇ ਨਾ ਆਵੋ। ਹੁਣ ਹਰ ਇੱਕ ਬੰਦਾ ਦਿਹਾੜੀਦਾਰ ਆ ਜੀ, ਪੈਸਾ ਨਹੀਂ ਜੁੜਦਾ, ਅਸੀਂ ਕਿਰਾਏ ਲਾ ਲਾ ਕੇ ਥੱਕ ਗਏ ਆ। ਇਸ ਕਰਕੇ ਸਾਡੇ ਕੋਈ ਹੱਥ ਪੱਲੇ ਨਹੀਂ ਪਿਆ। ਥੱਕ ਹਾਰ ਕੇ ਇੱਥੋਂ ਤੱਕ ਕਿ ਇਸ ਸਦਮੇ ਵਿੱਚ ਸਾਡੇ ਬਜ਼ੁਰਗਾਂ ਦੀ ਵੀ ਮੌਤ ਹੋ ਗਈ ਆ ਅੱਠ ਦਸ ਬੰਦਿਆਂ ਦੀ। ਮੇਰੇ ਪਿਤਾ ਜੀ ਦੀ ਖੁਦ ਦੀ ਗਿਆਰਾਂ ਗਿਆਰ੍ਹਵੇਂ ਮਹੀਨੇ 'ਚ ਡੈਥ ਹੋ ਗਈ ਹੈ ਇਸੇ ਚੱਕਰ ਦੇ ਵਿੱਚ, ਕਿਉਂਕਿ ਮੈਂ ਪਹਿਲੇ ਛੋਟੇ ਮੁੰਡੇ ਬਾਰੇ ਵੀ ਫਸ ਚੁੱਕਾ ਸੀਗਾ। ਅਰਮੀਨੀਆ ਦਾ ਅਰਮੀਨੀਆ ਘੱਲਿਆ ਸੀਗਾ ਛੋਟੇ ਮੁੰਡੇ ਨੂੰ, ਉਹ ਵੀ ਏਜੰਟ ਨੇ ਠੱਗੀ ਕੀਤੀ ਸਾਡੇ ਨਾਲ। ਮੁੰਡੇ ਨੂੰ ਤਾਂ ਪਹੁੰਚਾ ਦਿੱਤਾ ਉੱਥੇ ਕਿਸੇ ਤਰ੍ਹਾਂ, ਲੇਕਿਨ ਕੰਮ ਤੇ ਨਹੀਂ ਲਾਇਆ। ਛੇ ਮਹੀਨਿਆਂ ਬਾਅਦ ਮੁੰਡੇ ਨੂੰ ਮੰਗਵਾਉਣਾ ਪਿਆ ਸਾਨੂੰ ਆਪਣੇ ਪੈਸੇ ਖਰਚ ਕੇ। ਉਹ ਵੀ ਦਸੂਹੇ ਦਾ ਏਜੰਟ ਸੀਗਾ, ਏਜੰਟ ਤਾਂ ਉਹਨੂੰ ਬੰਦਾ ਉੱਧਰ ਹੀ ਕੰਮ ਕਰਦਾ ਸੀਗਾ, ਉਹਨੇ ਵੀ ਸਾਡੀ ਕੋਈ ਖਬਰਸਾਰ ਨਹੀਂ ਲਈ। ਛੇ ਮਹੀਨਿਆਂ ਬਾਅਦ ਆਪਣੇ ਖਰਚੇ ਤੇ ਮੁੰਡੇ ਨੂੰ ਬੁਲਾਇਆ। ਕੁਛ ਇਹ ਸਦਮਾ ਲੱਗਾ ਬਾਪੂ ਨੂੰ। ਮੈਂ ਖੁਦ ਦਿਹਾੜੀਦਾਰ ਬੰਦਾ ਆ, ਪੰਜ ਭੈਣਾਂ ਮੇਰੀਆਂ ਆ।
ਸਤਾਈ ਅਠਾਈ ਸਾਲ ਦੇ ਮੇਰੇ ਲੜਕੇ ਹੋਏ ਦੋਨੇ ਹੀ।
ਹੂੰ
ਹੁਣ ਕੋਈ ਕੰਮ ਕਾਰ ਨਾ ਹੋਣ ਕਰਕੇ ਉਹਨਾਂ ਨੇ ਕਿਹਾ ਚਲੋ ਗਰੀਬ ਬੰਦਾ ਹੈਗਾ ਵੀ ਅਸੀਂ ਪੈਸਾ ਇਕੱਠਾ ਕਰਕੇ ਦਿੰਦੇ ਹਾਂ, ਵੀ ਤੂੰ ਕਿਸੇ ਨਾ ਕਿਸੇ ਵਧੀਆ ਬੰਦੇ ਕੋਲ ਫਸ ਜਾ ਕੇ ਵੀ ਕੰਮ ਤੇ ਲਵਾ ਇਹਨਾਂ ਨੂੰ। ਹੁਣ ਕੋਈ ਕਿਸੇ ਨੇ ਸਾਥ ਦਿੱਤਾ ਜਾਂ ਇਹਨਾਂ ਬੰਦਿਆਂ ਨੇ ਸਾਥ ਦਿੱਤਾ, ਕੋਈ ਸਮਝ ਨਹੀਂ ਆ ਰਹੀ। ਬਹੁਤ
ਹੁਣ ਤੁਹਾਡਾ ਅ, ਬੇਟਾ ਬਾਹਰ ਹੀ ਹੈ ਕਿ ਇੱਥੇ ਹੀ ਆ?
ਬੱਚਾ ਇੱਥੇ ਹੀ ਹੈ ਜੀ, ਦੋਨੇ ਬੇਟੇ ਇੱਥੇ ਨੇ।
ਮਤਲਬ ਕੋਈ ਵੀਜ਼ਾ ਨਹੀਂ ਲੱਗਿਆ, ਕੁਝ ਵੀ ਨਹੀਂ, ਐਵੇਂ ਤੁਹਾਡੇ ਕੋਲ ਪੈਸੇ ਲੈ ਲਿੱਤੇ ਗਏ ਤੇ ਉਸ ਤੋਂ ਬਾਅਦ ਪੈਸੇ ਵੀ ਜਿਹੜੇ ਆ, ਪੈਸੇ ਲੈ ਕੇ ਉਹ ਬੰਦਾ ਫਰਾਰ ਹੋ ਗਿਆ।
ਹਾਂਜੀ, ਫਰਾਰ ਹੈ ਜੀ, ਫੋਨ ਨੰਬਰ ਬੰਦ ਹੋਏ ਪਏ ਨੇ ਸਾਰੇ। ਪੱਚੀ ਤੀਹ ਬੰਦਿਆਂ ਦੀ ਖੱਜਲ ਖਰਾਬੀ ਹੋ ਗਈ, ਬੰਦੇ ਥੱਕ ਹਾਰ ਕੇ ਬੈਠੇ ਹੋਏ ਨੇ, ਦੁਖੀ ਹੋਏ ਪਏ ਨੇ, ਇੱਥੇ ਤੱਕ ਬੰਦੇ ਮਰਨ ਨੂੰ ਤਿਆਰ ਹੈ ਜੀ।
ਇਹ ਕਦੋਂ ਦੀ ਇਹ ਕਦੋਂ ਦੀ ਗੱਲ ਕਦੋਂ ਦੀ ਹੈ ਵੈਸੇ?
ਚੌਥੇ ਪੰਜਵੇਂ ਮਹੀਨੇ ਦੀ ਗੱਲ ਹੈ ਜੀ, ਪਿਛਲੇ ਸਾਲ ਦੀ ਚੌਵੀ ਦੇ ਵਿੱਚ।
ਚੌਵੀ ਦੇ ਵਿੱਚ?
ਹਾਂਜੀ,
ਅਜੇ ਤੱਕ ਕੁਝ ਹੋ ਨਹੀਂ ਪਾਇਆ ਇਸ ਦਾ?
ਕੋਈ ਕਾਰਵਾਈ ਨਹੀਂ ਹੋਈ ਜੀ।
ਹੂੰ ਤੇ ਬੰਦਾ ਇਹ ਕਦੋਂ ਦਾ ਫਰਾਰ ਹੈ?
ਬੰਦਾ ਇਹ ਛੇਵੇਂ ਮਹੀਨੇ ਤੋਂ ਫਰਾਰ ਹੈ ਜੀ, ਪੰਜਵੇਂ ਛੇਵੇਂ ਮਹੀਨੇ ਤੋਂ
ਅੱਛਾ, ਇਹ ਉਸ ਉਦੋਂ ਦਾ ਬੰਦ ਕਰਕੇ ਹੀ ਅ, ਬੈਠਾ ਹੈ?
ਭੱਜਿਆ ਹੋਇਆ।
ਤੁਹਾਡੇ ਕੋਲ ਕੋਈ ਨੰਬਰ ਨੰਬਰ ਹੈ ਇਸ ਦਾ?
ਨੰਬਰ ਚਾਰ ਪੰਜ ਨੰਬਰ ਹੈਗੇ ਇਹਨਾਂ ਦੇ, ਪਰ ਨੰਬਰ ਬੰਦ ਆ ਇਹਨਾਂ ਦੇ ਸਾਰੇ।
ਨੰਬਰ ਸਾਰੇ ਦੇ ਸਾਰੇ ਬੰਦ ਹੈ।
ਹਾਂਜੀ, ਹੁਣ ਇੱਕ ਜਿਹੜਾ ਸਟਾਫ ਸੀਗਾ ਉਹਨਾਂ ਦਾ, ਉਹਨਾਂ ਦੀ ਪੇਮੈਂਟ ਵੀ ਨਹੀਂ ਦਿੱਤੀ ਹੋਈ ਸੀਗੀ ਇਹਨਾਂ ਨੇ।
ਹੂੰ
ਤੇ ਉਹ ਇੱਕ ਮੈਡਮ ਸਾਨੂੰ ਫਗਵਾੜੇ ਦੀ ਹੈਗੀ ਹੈ, ਉਹਦੇ ਨਾਲ ਹੀ ਗੱਲਬਾਤ ਹੋਈ ਸੀਗੀ।
ਹੂੰ
ਉਹਨਾਂ ਨੇ ਪਹਿਲੇ ਸਭ ਤੋਂ ਪਹਿਲਾਂ ਉਹਨਾਂ ਨੇ ਐਫ ਆਈ ਆਰ ਦਰਜ ਕਰਾਈ ਸੀ ਇਹਨਾਂ ਦੇ।
ਹੂੰ
ਹੁਣ ਇਹ ਨੰਬਰ ਬੰਦ ਹੋਣ ਦੇ ਬਾਵਜੂਦ ਵੀ ਥਾਣੇ ਵਿੱਚੋਂ ਉਹਨਾਂ ਨੂੰ ਪਤਾ ਲੱਗਿਆ ਵੀ ਤੁਹਾਡੇ ਬਾਰੇ ਐਫ ਆਈ ਆਰ ਦਰਜ ਹੋਈ ਪਈ ਹੈ, ਵੀ ਤੁਸੀਂ ਇਹ ਕੇਸ ਵਾਪਸ ਲੈ ਲਓ, ਮੈਡਮਾਂ ਨੂੰ ਕਿਹਾ ਉਹਨਾਂ ਨੇ।
ਹੂੰ
ਹੁਣ ਪੁਲਿਸ ਵਾਲਿਆਂ ਨਾਲ ਕੰਟੈਕਟ ਸੀਗਾ ਤਾਂ ਉਹਨਾਂ ਨੇ ਇਹ ਗੱਲਬਾਤ ਕਹੀ ਉਹਨਾਂ ਨੂੰ, ਮੈਡਮਾਂ ਨੂੰ, ਵੀ ਤੁਸੀਂ ਐਫ ਆਈ ਆਰ ਵਾਪਸ ਲੈ ਲਓ।
ਹੂੰ ਹੂੰ
ਤੇ ਸਾਨੂੰ ਕਹੀ ਜਾਂਦੇ ਵੀ ਉਹਨਾਂ ਦੇ ਨੰਬਰ ਬੰਦ ਆ। ਮਤਲਬ ਇਸ ਤਰ੍ਹਾਂ ਸਾਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਹੈ। ਉਹ ਹੁਣ ਮੈਡਮਾਂ ਵੀ ਆਈਆਂ ਇਕੱਠੀਆਂ ਹੋਈਆਂ ਸੀਗੀਆਂ ਚਾਰ ਮਹੀਨੇ ਪਹਿਲੇ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ। ਉਹ ਕਹੀ ਜਾਂਦਾ ਵੀ ਤੁਸੀਂ ਕੇਸ ਵਾਪਸ ਲੈ ਲਓ, ਮੈਡਮ ਨੂੰ ਕਹਿੰਦਾ ਵੀ ਨਹੀਂ ਤਾਂ ਮੈਂ ਕਹਿੰਦਾ ਇਹ ਕਹਿਣਾ ਵੀ ਪੈਸੇ ਤੁਸੀਂ ਲੈ ਕੇ ਖਾਧੇ ਆ।
ਹੂੰ
ਤਿੰਨ ਚਾਰ ਮੈਡਮਾਂ ਦੇ ਨਾਲ ਇਹੋ ਜਿਹੀ ਗੱਲਬਾਤ ਹੋਈ, ਸਾਰੇ ਦੁਖੀ ਹੋਏ ਪਏ ਨੇ ਜੀ।
ਮਤਲਬ ਬੰਦਾ ਤੁਸੀਂ ਕਹਿ ਰਹੇ ਹੋ ਵੀ ਉਹ ਇੱਥੇ ਹੀ ਆ, ਪੰਜਾਬ ਦੇ ਵਿੱਚ ਹੀ ਆ ਬੰਦਾ?
ਹਾਂਜੀ, ਹੈਗਾ ਪੰਜਾਬ ਦੇ ਵਿੱਚ ਹੀ ਹੈ।
ਹੂੰ
ਪੂਰਾ ਸਟਾਫ ਆਪਣਾ ਨਾਲ ਲਿਆ ਹੋਇਆ ਹੈ। ਨਾਲ ਉਹਨਾਂ ਦੀ ਭੈਣ ਹੈਗੀ ਮੈਡਮ ਸ਼ੈਲੀ ਮੈਡਮ, ਉਹਨੇ ਦੋ ਲੱਖ ਮੇਰੇ ਕੋਲੋਂ ਖੁਦ ਕੈਸ਼ ਲਿਆ ਹੋਇਆ ਹੈ।
ਹੂੰ ਹੂੰ
ਇੱਥੋਂ ਤੱਕ ਕਿ ਮੇਰੇ ਤੋਂ ਸਬੂਤ ਵੀ ਹੈਗਾ ਵੀ ਰਿਕਾਰਡਿੰਗ ਦੇ ਵਿੱਚ ਗੱਲਬਾਤ ਵੀ ਹੋਈ ਸਾਡੀ ਉਹਨਾਂ ਦੀ।
ਤੁਹਾਡੇ ਕੋਲ ਸਬੂਤ ਕੀ ਹੈ?
ਸਬੂਤ ਸਾਡੇ ਕੋਲੋਂ ਆ ਬੈਂਕ ਦਾ ਹੈਗਾ, ਸਟੇਟਮੈਂਟਾਂ ਹੈਗੀਆਂ ਆ, ਜਿਹੜਾ ਕਿ ਉਹਨੇ ਸਾਨੂੰ ਖੁਦ ਲਿਖ ਕੇ ਦਿੱਤਾ ਹੋਇਆ ਹੈ ਕੱਲਾ ਕੱਲਾ ਕਿਹੜੀ ਤਰੀਕ ਨੂੰ ਕਿੰਨੇ ਪੈਸੇ ਲਏ।
ਹੂੰ ਹੂੰ ਹੂੰ
ਉਹਨੇ ਇਹ ਕਿਹਾ ਵੀ ਮੈਂ ਪੈਸੇ ਲੈ ਰਿਹਾ ਇਹਨਾਂ ਤੋਂ, ਇਹਨਾਂ ਦਾ ਕੰਮ ਬਣਾ ਰਿਹਾ, ਜੇ ਨਹੀਂ ਬਣਿਆ ਤਾਂ ਵਾਪਸ ਕਰਾਂਗਾ। ਸਾਨੂੰ ਇਹ ਆਸ਼ਵਾਸਨ ਦੇ ਕੇ ਨਾਲ ਮੋਹਰ ਵੀ ਲਾਈ ਆਪਣੀ ਅਮੀਨ ਇੰਟਰਪ੍ਰਾਈਜ਼ ਦੀ, ਆਪਣੇ ਸਾਈਨ ਵੀ ਕੀਤੇ ਆ। ਤੇ ਇਸੇ ਤਰ੍ਹਾਂ ਹਰ ਇੱਕ ਬੰਦੇ ਨੂੰ ਇਹੀ ਝਾਂਸਾ ਦੇ ਕੇ ਉਹਨੇ ਬੰਦਿਆਂ ਨੂੰ ਠੱਗਿਆ ਹੈਗਾ।
ਅੱਛਾ, ਤੁਹਾਨੂੰ ਕਿਹਾ ਸੀ ਜੇ ਕੰਮ ਨਹੀਂ ਹੋਊਗਾ ਤਾਂ ਪੈਸੇ ਤੁਹਾਨੂੰ ਵਾਪਸ ਕੀਤੇ ਜਾਣਗੇ?
ਵਾਪਸ ਕਰ ਦੇਵਾਂਗਾ, ਲਿਖਿਆ ਹੋਇਆ ਉਹਦਾ।
ਹੂੰ
ਇਸ ਕਰਕੇ ਉਹਨਾਂ ਪਹਿਲੇ ਸਕੀਮ ਬਣਾਈ ਹੋਈ ਸੀਗੀ ਤੇ ਇਹ ਸਾਰੇ ਪੈਸੇ ਇਕੱਠੇ ਕਰਕੇ ਘੱਟੋ ਘੱਟ ਵੀ ਡੇਢ ਕਰੋੜ, ਇੱਕ ਕਰੋੜ ਦੇ ਲਗਭਗ ਇਕੱਠਾ ਕਰਕੇ ਉਹ ਭੱਜਿਆ ਹੋਇਆ ਹੈ।
ਹੂੰ ਇੱਕ ਕਰੋੜ?
ਇੱਕ ਕਰੋੜ ਦੇ ਲਾਗੇ ਛਾਗੇ ਪੱਚੀ ਤੀਹ ਬੰਦਿਆਂ ਦਾ।
ਇੱਕ ਕਰੋੜ ਲੋਕਾਂ ਦਾ ਠੱਗ, ਪੱਚੀ ਤੀਹ ਬੰਦਿਆਂ ਦਾ ਇੱਕ ਕਰੋੜ ਠੱਗ ਕੇ ਉਹ ਬੰਦਾ ਭੱਜਿਆ ਤੁਸੀਂ ਕਹਿ ਰਹੇ ਹੋ।
ਹਾਂਜੀ ਹਾਂਜੀ, ਕੋਈ ਕਾਰਵਾਈ ਨਹੀਂ ਹੋ ਰਹੀ ਉੱਤੇ, ਕੋਈ ਪੁੱਛ ਗਿੱਛ ਨਹੀਂ ਹੋ ਰਹੀ।
ਹੂੰ
ਇੱਕ ਪਹਿਲੇ ਚੈਨਲ ਨਾਲ ਵੀ ਗੱਲਬਾਤ ਕੀਤੀ ਸੀ, ਯਾਨੀ ਉਹ ਵੀ ਕੋਈ ਗੱਲਬਾਤ ਨਹੀਂ ਹੋਈ। ਇੱਥੋਂ ਤੱਕ ਪਤਾ ਲੱਗਾ ਕਿ ਜਿਹੜਾ ਪੱਤਰਕਾਰ ਆ ਨਾ, ਉਹਦੇ ਖਾਤੇ 'ਚੋਂ ਪੈਸੇ ਪਾ ਰਿਹਾ ਆ। ਇਹ ਸਾਡੇ ਗਰੁੱਪ ਵਿੱਚ ਬੰਦਿਆਂ ਨੇ ਗੱਲ ਕਹੀ ਹੋਈ ਹੈ ਵੀ ਇਸੇ ਕਰਕੇ ਉਹਨੂੰ ਵੀ ਗਾਂਹ ਕੋਈ ਕਾਰਵਾਈ ਨਹੀਂ ਕੀਤੀ।
ਤੇ ਪੱਤਰਕਾਰ ਦਾ ਤਾਂ ਚਲੋ ਕੰਮ ਹੁੰਦਾ ਖਬਰ ਲਾਣਾ, ਕਾਰਵਾਈ ਕਰਨਾ ਜਿਹੜਾ ਮਤਲਬ ਉਹਨੇ ਖਬਰ ਲਾਈ, ਉਹਨੇ ਤੁਹਾਡੀ ਖਬਰ ਲਾਈ ਨਹੀਂ?
ਹਾਂਜੀ, ਉਹ ਵੀ ਨਾਲ ਮਿਲਿਆ ਹੋਇਆ ਬੰਦਾ, ਮਿਲ ਗਿਆ ਨਾਲ ਉਹਨਾਂ ਦੇ, ਲਾਈ ਨਹੀਂ ਉਹਨੇ।
ਅੱਛਾ, ਮੈਂ ਖਬਰ ਤੁਹਾਡੇ ਕੋਲ ਲੈ ਕੇ ਚਲੇ ਗਏ ਤੇ ਖਬਰ ਲਾਈ ਨਹੀਂ।
ਹਾਂਜੀ ਹਾਂਜੀ, ਬਹੁਤ ਪਰੇਸ਼ਾਨ ਹੋਏ ਪਏ ਅਸੀਂ ਤਾਂ ਜੀ, ਕੋਈ ਸਮਝ ਨਹੀਂ ਆ ਰਹੀ ਕੀ ਕਰੀਏ, ਦਿਮਾਗ ਬਿਲਕੁਲ ਖਰਾਬ ਹੋਇਆ ਪਿਆ ਜੀ। ਬੱਚੇ ਵਿਆਹੁਣ ਵਾਲੇ ਹੋਏ ਵੇ, ਸਤਾਈ ਅਠਾਈ ਸਾਲ ਦੇ ਲੜਕੇ ਨੇ ਦੋਨੇ, ਵਿਹਲੇ ਨੇ, ਕੀ ਕਰੀਏ। ਡੈਡੀ ਦੀ ਡੈਥ ਹੋ ਗਈ ਆ, ਪੰਜ ਭੈਣਾਂ ਮੇਰੀਆਂ, ਚਲੋ ਆਪੋ ਆਪਣੇ ਘਰ ਹੈਗੀਆਂ, ਸਾਡੀ ਮਦਦ ਕੀਤੀ ਸੀ ਉਹਨਾਂ ਨੇ ਵੀ ਚਲੋ ਇਹਨਾਂ ਦੇ ਬੱਚੇ ਕਾਮਯਾਬ ਹੋਣਗੇ, ਲੇਕਿਨ ਇਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋ ਰਿਹਾ ਵੀ ਇਸ ਵੇਲੇ ਪੰਜਾਬ ਦਾ ਬੇੜਾ ਗਰਕ ਹੋਇਆ ਪਿਆ ਜੀ। ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਪਾਸੇ ਕਿਸੇ ਦੀ ਵੀ। ਤੁਹਾਨੂੰ ਤੁਸੀਂ ਸਭ ਜਾਣਦੇ ਹੋ ਵੀ ਇਹ ਕੰਮ ਬੰਦ ਹੋਣਾ ਚਾਹੀਦਾ ਹੈ। ਜੋ ਠੱਗ ਏਜੰਟ ਇਹਨੇ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਇਹੀ ਹੈ ਵੀ ਜਿਹੜਾ ਬੰਗਾ ਰੋਡ ਤੇ ਤੁਸੀਂ ਕਹਿ ਰਹੇ ਹੋ ਅਮੀਨ ਇੰਟਰਪ੍ਰਾਈਜ਼?
ਹਾਂਜੀ, ਅਮੀਨ ਇੰਟਰਪ੍ਰਾਈਜ਼।
ਇੱਕ ਵਾਰੀ ਜਿਹੜਾ ਨੰਬਰ ਨੈਟ ਤੇ ਆ ਰਿਹਾ, ਅਸੀਂ ਕਾਲ ਲਾ ਕੇ ਦੇਖਦੇ ਹਾਂ।
ਹਾਂਜੀ
ਤੇ
Your calling is temporarily out of service. Please try later. आप जिस नंबर पर कॉल कर रहे हैं वो अस्थायी रूप से सेवा में नहीं है। कृपया कुछ समय।
ਨੰਬਰ ਇਹਨਾਂ ਦੇ ਬੰਦ ਨੇ, ਤਾਂ ਮੌਕਾ ਇਹਨਾਂ ਕੋਲ ਵੀ ਹੈ ਪੂਰਾ ਪੱਖ ਰੱਖਣ ਦਾ। ਜ਼ਰੂਰ ਇਹਨਾਂ ਦਾ ਇੰਸਟਾਗ੍ਰਾਮ ਤੇ ਵੀ ਪੇਜ ਹੈ, ਇੰਸਟਾਗ੍ਰਾਮ ਤੇ ਵੀ ਜਿਹੜੇ ਨੰਬਰ ਇਹਨਾਂ ਦੇ ਸ਼ੋਅ ਹੋ ਰਹੇ ਨੇ ਅਮੀਨ ਇੰਟਰਪ੍ਰਾਈਜ਼ਸ ਦੇ, ਅਸੀਂ ਦੋਨੋਂ ਮਿਲਾ ਕੇ ਦੇਖ ਲਏ ਨੇ। ਤੇ ਆ ਦੇਖ ਸਕਦੇ ਹੋ, ਆਈ ਆ ਅਮੀਨ ਇੰਟਰਪ੍ਰਾਈਜ਼ਸ ਜੀ?
ਹਾਂਜੀ,
ਹਾਂ, ਫਗਵਾੜਾ ਆ ਵੈ ਅਮੀਨ ਇੰਟਰਪ੍ਰਾਈਜ਼ਸ। ਜੇ ਨਜ਼ਰ ਨਹੀਂ ਆਉਂਦਾ ਹੈਗਾ, ਮੈਂ ਜ਼ਰੂਰ ਸਕਰੀਨਸ਼ਾਟ ਸ਼ੇਅਰ ਕਰ ਦੂੰਗਾ। ਤੇ ਆ ਅਮੀਨ ਇੰਟਰਪ੍ਰਾਈਜ਼ਸ ਹੈ, ਇਹ ਨੰਬਰ ਜਿਹੜੇ ਆ ਸ਼ੋਅ ਹੋ ਰਹੇ ਆ, ਅਸੀਂ ਦੋਨੋਂ ਮਿਲਾ ਕੇ ਦੇਖ ਲਿਆ। ਅਮੀਨ ਇੰਟਰਪ੍ਰਾਈਜ਼ਸ ਵਾਲਿਆਂ ਨੂੰ ਪੂਰਾ ਮੌਕਾ ਦਿੰਦੇ ਆ, ਤੁਸੀਂ ਆਪਣਾ ਪੱਖ ਰੱਖ ਸਕਦੇ ਹੋ। ਸਾਡੇ ਥੱਲੇ ਜੀਮੇਲ ਜਿਹੜੀ ਆ ਉਹ ਚੱਲ ਰਹੀ ਆ, ਤੁਸੀਂ ਉੱਤੇ ਸੰਪਰਕ ਕਰ ਸਕਦੇ ਹੋ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤੇ ਹੋਰ ਤੁਸੀਂ ਕਿਹਾ ਵੀ ਇੱਕ ਕਰੋੜ ਰੁਪਇਆ ਇਹਨਾਂ ਨੇ ਖਾਧਾ, ਤੇ ਤੁਹਾਨੂੰ ਕਦੇ ਲੱਗਿਆ ਨਹੀਂ ਵੀ ਹਾਂ ਇਹ ਜਿਹੜੇ ਆ ਫਰਾਡ ਹੋ ਸਕਦੇ ਆ? ਕਿਸੇ ਪ੍ਰਕਾਰ ਨਾਲ ਕੋਈ ਇਦਾਂ ਦੀ ਚੀਜ਼ ਨਹੀਂ ਲੱਗੀ ਤੁਹਾਨੂੰ?
ਸਾਨੂੰ ਉਹਨੇ ਵਿਸ਼ਵਾਸ ਹੀ ਇਦਾਂ ਕੀਤਾ ਕਿ ਆਪਣਾ ਆਧਾਰ ਕਾਰਡ ਦਿੰਦਾ ਰਿਹਾ, ਕਾਪੀਆਂ ਦਿੰਦਾ ਰਿਹਾ ਸਾਨੂੰ, ਆਧਾਰ ਕਾਰਡ ਦੀਆਂ ਕਾਪੀਆਂ ਦਿੰਦਾ ਰਿਹਾ ਔਰ ਐਗਰੀ ਆਪਣੇ ਸਟਾਮ ਲੈ ਕੇ ਉੱਤੇ ਆਪਣਾ ਸਾਈਨ ਕਰਕੇ ਦਿੰਦਾ ਰਿਹਾ, ਬਕਾਇਦਾ ਤਰੀਕ ਲਿਖਦਾ ਰਿਹਾ ਵੀ ਇੰਨੀ ਇੰਨੀ ਤਰੀਕ ਨੂੰ ਅਸੀਂ ਇੰਨੇ ਇੰਨੇ ਪੈਸੇ ਲੈ ਚੁੱਕੇ ਇਹਨਾਂ ਕੋਲੋਂ, ਜੇ ਕੰਮ ਨਹੀਂ ਬਣਦਾ ਤਾਂ ਇਹਨਾਂ ਨੂੰ ਪੈਸੇ ਵਾਪਸ ਦੇਵਾਂਗੇ, ਵਿਆਜ ਸਮੇਤ ਕਿਹਾ ਹੋਇਆ ਉਸਨੇ। ਲੇਕਿਨ ਇਹ ਸਾਨੂੰ ਇੱਕ ਫਸਾਉਣ ਦਾ ਉਹਦਾ ਝਾਂਸਾ ਦੇ ਕੇ ਸਾਨੂੰ ਉਹਨੇ ਪੈਸੇ ਸਾਡੇ ਕੋਲ ਲਏ ਉਹਨੇ, ਤੇ ਔਰ ਪੰਜਵੇਂ ਛੇਵੇਂ ਮਹੀਨੇ ਤੋਂ ਫਰਾਰ ਹੋ ਗਿਆ ਪੈਸੇ ਇਕੱਠੇ ਕਰ।
ਉਹ ਪਹਿਲਾਂ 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 ਦੇ ਕੰਮ ਕਰ ਰਹੇ ਸੀ ਜਾਂ ਕਿੰਨੇ ਸਾਲ ਪਹਿਲਾਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ, ਇਸ ਦੇ ਬਾਰੇ ਜਾਣਕਾਰੀ ਸੀ ਤੁਹਾਨੂੰ?
ਸਾਨੂੰ ਤਾਂ ਨਹੀਂ, ਸਾਨੂੰ ਉਹਨਾਂ ਨੇ ਇਹੀ ਦੱਸਿਆ, ਲਾਇਸੈਂਸ ਦਿਖਾਇਆ ਉਹਨੇ, ਇਹ ਕਿਹਾ ਵੀ ਸਾਡਾ ਪੱਕਾ ਲਾਇਸੈਂਸ ਆ, ਸਰਕਾਰੀ ਲਾਇਸੈਂਸ ਆ ਇਹ, ਵੀ ਸਾਨੂੰ ਵੀਹ ਵੀਹ ਕੁ ਸਾਲ ਹੋ ਗਏ ਕੰਮ ਕਰਦਿਆਂ ਨੂੰ, ਵੀ ਸਾਡੀ ਕੋਈ ਕੰਪਲੇਂਟ ਹੈ ਨਹੀਂ, ਉਹ ਸਰਕਾਰ ਦੇ ਅੰਡਰ ਆ ਅਸੀਂ। ਤੇ ਇਸੇ ਕਰਕੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਲਈ, ਗੱਲਾਂ ਵਿੱਚ ਅਸੀਂ ਆ ਗਏ ਤੇ ਫਸ ਗਏ ਆ।
ਨਹੀਂ, ਸਾਰੇ ਬੰਦਿਆਂ ਨੂੰ ਕਿਹੜੇ ਕਿਹੜੇ ਦੇਸ਼ ਦਾ ਝਾਂਸਾ ਦਿੱਤਾ ਹੈ?
ਅਮਰੀਕਾ ਦਾ ਵੀ ਬੰਦੇ ਹੈਗੇ ਵਿੱਚ ਤੇ ਜਰਮਨੀ ਦੇ, ਜ਼ਿਆਦਾਤਰ ਜਰਮਨੀ ਦੇ ਬੰਦੇ ਸੀਗੇ।
ਤੁਹਾਨੂੰ ਜਰਮਨੀ ਦਾ ਦਿੱਤਾ ਹੈ?
ਹਾਂਜੀ, ਤੇ ਪਾਸਪੋਰਟ ਵੀ ਇਹਨਾਂ ਕੋਲ ਹੀ ਹੈਗੇ ਆ।
ਅੱਛਾ, ਪਾਸਪੋਰਟ ਵੀ ਇਹਨਾਂ ਕੋਲ ਹੀ ਪਿਆ।
ਪਾਸਪੋਰਟ ਵੀ ਇਹਨਾਂ ਕੋਲ ਹੀ ਹੈ ਜੀ।
ਅੱਛਾ, ਪੱਚੀ ਤੇ ਪੱਚੀ ਜਾਣੇ ਦਾ ਪਾਸਪੋਰਟ ਵੀ ਰੱਖੇ ਹੋਏ।
ਨਹੀਂ, ਸਾਰਿਆਂ ਦੇ ਕੁਝ ਬੰਦਿਆਂ ਦੇ ਪਾਸਪੋਰਟ ਆ ਗਏ ਸੀਗੇ। ਆਹ ਬਲੂ ਟੁਰਥ ਰਾਹੀਂ, ਬਲੂ ਡਾਟ ਜਿਹੜੀ ਕੰਪਨੀ ਹੈਗੀ ਹੈ, ਇਹਦੇ ਥਰੂ ਦੋ ਤਿੰਨ ਬੰਦਿਆਂ ਦੇ ਪਾਸਪੋਰਟ ਮਿਲ ਗਏ ਆ ਤੇ ਬਾਕੀ ਸਾਡੇ ਪਾਸਪੋਰਟ, ਸਾਡੇ ਲੜਕੇ ਦਾ ਹੀ ਪਾਸਪੋਰਟ ਅਜੇ ਨਹੀਂ ਮਿਲਿਆ।
ਤੁਹਾਡੇ ਲੜਕੇ ਦਾ ਪਾਸਪੋਰਟ ਵੀ ਇਹਨਾਂ ਕੋਲ ਹੀ ਆ।
ਹਾਂਜੀ, ਹੋਰ ਬਹੁਤ ਸਾਰੇ ਦੇ ਬੰਦਿਆਂ ਦੇ ਪਾਸਪੋਰਟ ਇਹਨਾਂ ਕੋਲ ਹੀ ਹੈ ਜੀ।
ਹੂੰ।
ਤੇ ਬਹੁਤ ਪਰੇਸ਼ਾਨੀ ਹੋਈ ਹੈ। ਅਸੀਂ ਇਹੀ ਕਹਿੰਦੇ ਵੀ ਸਰਕਾਰ ਸਾਥ ਦੇਵੇ, ਕਿਸੇ ਨਾ ਕਿਸੇ ਤਰ੍ਹਾਂ ਇਸ ਠੱਗ ਏਜੰਟਾਂ ਦੇ ਉੱਤੇ ਨੱਥ ਪਾਈ ਜਾਵੇ।
ਤੁਹਾਨੂੰ ਤੁਹਾਡੇ ਕੋਲ ਪਾਸਪੋਰਟ ਕਿਸ ਤਰੀਕੇ ਨਾਲ ਲਿਆ? ਵੀ ਸਟੈਂਪਿੰਗ ਲਵਾਉਣ ਵਾਸਤੇ ਇਹ ਕਿਹਾ ਸੀ ਵੀ ਤੁਹਾਡਾ ਵੀਜ਼ਾ ਆ ਗਿਆ?
ਹਾਂਜੀ, ਵੀਜ਼ਾ ਆ ਗਿਆ, ਕਹਿੰਦਾ ਵੀ ਮੈਂ ਜਾ ਰਿਹਾ ਦਿੱਲੀ ਨੂੰ। ਬਸ ਦਿੱਲੀ ਗਿਆ ਹੋਈ ਜੇ ਗਾਇਬ ਹੋ ਗਿਆ।
ਅੱਛਾ, ਸਟੈਂਪ।
ਇਹ ਨਹੀਂ ਪਤਾ ਦਿੱਲੀ ਗਿਆ ਜਾਂ ਕਿੱਥੇ ਸੀਗਾ ਇੱਥੇ ਹੀ। ਤੇ ਆਪਾਂ ਕਹਿਣਾ ਵੀ ਸਾਨੂੰ ਵੀਡੀਓ ਦਿਖਾ ਦਿਓ ਵੀ ਤੁਸੀਂ ਦਿੱਲੀ ਬੈਠੇ ਆ, ਪੈਸੇ ਪਾਉਣ ਦੀ ਮਾਰੀ ਵੀ ਸਾਨੂੰ ਇੱਕ ਲੱਖ ਰੁਪਈਆ ਪਾ ਦਿਓ, ਬਸ ਤੁਹਾਡਾ ਮੈਂ ਇਹ ਆਪਣਾ ਵੀਜ਼ਾ ਕਢਾ ਕੇ ਤੁਹਾਨੂੰ ਦੇ ਰਿਹਾ ਦਸਾਂ ਮਿੰਟਾਂ ਦੇ ਵਿੱਚ ਹੀ।
ਹੂੰ।
ਇਸੇ ਤਰ੍ਹਾਂ ਜਲਦੀ ਤੋਂ ਜਲਦੀ ਕਰਕੇ ਪੈਸੇ ਪਵਾਉਂਦਾ ਰਿਹਾ ਸਾਡੇ ਕੋਲ।
ਇੱਕ ਲੱਖ ਰੁਪਇਆ ਤੁਹਾਡੇ ਕੋਲ ਹੋਰ ਲੈ ਲਿਆ। ਪਹਿਲਾਂ ਤਿੰਨ ਲੱਖ ਰੁਪਇਆ,
ਪੰਜਾਹ ਪੰਜਾਹ ਹਜ਼ਾਰ ਰੁਪਈਆ, ਪੰਜਾਹ ਪੰਜਾਹ ਹਜ਼ਾਰ ਰੁਪਈਆ ਕਰਕੇ।
ਟੋਟਲ ਚਾਰ ਲੱਖ ਰੁਪਏ ਲਏ ਤੁਹਾਡੇ ਤੋਂ।
ਨਹੀਂ, ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ ਰੁਪਏ ਟੋਟਲ ਤੁਹਾਡੇ ਕੋਲ ਲੈ ਲਏ ਤੇ ਐਂਡ ਤੇ ਵੀ ਮਤਲਬ ਤੁਹਾਡੇ ਢਾਈ ਲੱਖ ਪਹਿਲਾਂ ਲੈ ਲਏ ਸੀ, ਐਂਡ ਤੇ ਤੁਹਾਡੇ ਕੋਲ ਲੱਖ ਰੁਪਇਆ ਇਹ ਕਹਿ ਕੇ ਪਵਾਇਆ ਵੀ ਮੈਂ ਤੁਹਾਡੀ ਸਟੈਂਪਿੰਗ ਲਵਾਉਣ ਚੱਲਿਆ।
ਹਾਂਜੀ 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 ਵੀ ਦਸ ਮਿੰਟ ਦੇ ਵਿੱਚ ਮੈਂ ਤੁਹਾਨੂੰ ਸਕਰੀਨਸ਼ਾਟ ਭੇਜ ਦੂੰਗਾ ਤੁਹਾਡੇ ਵੀਜ਼ੇ ਦਾ, ਵੀ ਵੀਜ਼ਾ ਤੁਹਾਡਾ ਰੈਡੀ ਹੈ।
ਅੱਛਾ ਜੀ।
ਇਸੇ ਤਰ੍ਹਾਂ ਸਾਨੂੰ ਫਸਾਇਆ ਜੀ। ਹੋਰ ਬਹੁਤ ਸਾਰੇ ਬੰਦਿਆਂ ਨੇ ਇਸੇ ਤਰ੍ਹਾਂ ਹੀ ਕੀਤੀ ਹੈ। ਹਰ ਇੱਕ ਨੂੰ ਆਪਣਾ ਐਡਰੈਸ ਦਿੰਦਾ ਰਿਹਾ, ਘਰ ਵੀ ਦਿਖਾਉਂਦਾ ਰਿਹਾ ਤੇ ਆਧਾਰ ਕਾਰਡ ਵੀ ਦਿੰਦਾ ਰਿਹਾ, ਲਿਖ ਕੇ ਵੀ ਦਿੰਦਾ ਰਿਹਾ। ਬਸ ਇਸੇ ਤਰ੍ਹਾਂ ਯਕੀਨ ਬਣ ਲਿਆ ਉਸਨੇ।
ਤੇ ਹੁਣ ਘਰ ਹੁਣ ਘਰ ਘਰ 'ਚ ਕੋਈ ਨਹੀਂ ਹੈਗਾ?
ਨਹੀਂ ਜੀ, ਘਰ ਨੂੰ ਲੋਕ ਲੱਗਾ ਹੋਇਆ। ਪਤਾ ਲੱਗਾ ਵੀ ਫਗਵਾੜੇ ਵਾਲਿਆਂ ਦੇ ਤਿੰਨ ਚਾਰ ਮੁੰਡੇ ਹੈਗੇ ਫਗਵਾੜੇ ਦੇ ਵੀ, ਆਂਢੀ ਗੁਆਂਢੀ ਇਹਨਾਂ ਨੂੰ ਵੀ ਲੁੱਟਿਆ ਇਹਨੇ।
ਹੂੰ
ਉਹ ਵੀ ਦੱਸਦੇ ਪਏ ਆ ਵੀ ਰਾਤ ਨੂੰ ਦੋ ਚਾਰ ਵਾਰੀ ਸਮਾਨ ਕੱਢ ਕੇ ਲੈ ਜਾਂਦੇ ਆ ਚੋਰੀ ਚੋਰੀ, ਵੀ ਰਹਿੰਦੇ ਇੱਥੇ ਪੰਜਾਬ ਦੇ ਵਿੱਚ ਹੀ ਆ ਕਿਤੇ ਨਾ ਕਿਤੇ।
ਹੂੰ ਰਹਿੰਦੇ ਇੱਥੇ ਜੀ।
ਹਾਂਜੀ,
ਤੇ ਕੁਝ ਹੋਰ ਦੱਸਣਾ ਚਾਹੋਗੇ ਜਾਣਕਾਰੀ ਤਾਂ ਦੱਸ ਸਕਦੇ ਹੋ, ਕੁਝ ਹੋਰ ਕਹਿਣਾ ਚਾਹੋਗੇ ਤਾਂ ਜ਼ਰੂਰ ਕਹਿ ਸਕਦੇ ਹੋ।
ਹੁਣ ਤਾਂ ਇਹੀ ਕਹਿ ਸਕਦੇ ਹਾਂ ਜੀ, ਅਸੀਂ ਤਾਂ ਫਸੇ ਹੋਏ ਹਾਂ। ਹੁਣ ਦੂਜੇ ਮੁੰਡਿਆਂ ਨੂੰ ਇਹੀ ਕਹਿੰਦੇ ਵੀ ਕਿਸੇ ਕੋਈ ਵੀ ਗੱਲਬਾਤ ਕਰਨੀ ਆ ਬਾਹਰ ਵਾਲੀ ਤਾਂ ਪੂਰੀ ਤਰ੍ਹਾਂ ਤਸੱਲੀ ਨਾਲ ਕਰੋ। ਅਸੀਂ ਤਾਂ ਬਹੁਤ ਦੁਖੀ ਹਾਂ, ਇੱਥੇ ਤੱਕ ਕਿ ਘਰਾਂ ਵਿੱਚ ਮੌਤਾਂ ਵੀ ਹੋ ਗਈਆਂ ਇਸੇ ਦੁੱਖ ਦੇ ਕਾਰਨ। ਬਹੁਤ ਜ਼ਿਆਦਾ ਦੁਖੀ ਹਾਂ ਅਸੀਂ, ਦੁੱਖ ਬਿਆਨ ਨਹੀਂ ਕਰ ਸਕਦੇ। ਬਹੁਤ ਕੁਝ ਦਿਮਾਗ ਵਿੱਚ ਗੱਲਾਂ ਆਉਂਦੀਆਂ ਪਰ ਕਰ ਕੁਝ ਨਹੀਂ ਸਕਦੇ ਅਸੀਂ। ਇਸੇ ਕਰਕੇ ਮੁੱਦਾ ਜਲਦੀ ਉਠਾਇਆ ਜਾਵੇ ਤੇ ਸਾਡੇ ਪੈਸੇ ਦਿਲਾਏ ਜਾਣ ਵਾਪਸ, ਕਿਉਂਕਿ ਆਪਾਂ ਵੀ ਦਿਹਾੜੀਦਾਰ ਬੰਦੇ ਹਾਂ, ਕਰਜ਼ਦਾਰ ਹੋ ਗਏ ਹਾਂ ਜੀ। ਭਾਵੇਂ ਤੁਸੀਂ ਪੱਚੀ ਦੇ ਪੱਚੀ ਬੰਦੇ ਇਕੱਠੇ ਕਰ ਲਿਓ, ਤੀਹ ਦੇ ਤੀਹ ਬੰਦੇ ਇਕੱਠੇ ਕਰ ਲਿਓ, ਉਹਨਾਂ ਦੇ ਪੰਜਾਂ ਸੱਤਾਂ ਬੰਦਿਆਂ ਦੇ ਘਰ ਮੌਤਾਂ ਹੋ ਚੁੱਕੀਆਂ ਇਸੇ ਚੱਕਰ ਦੇ ਵਿੱਚ।
ਓਹੋ,
ਕਿਰਾਇਆ, ਕੋਈ ਕਿਰਾਏ ਤੇ ਰਹਿੰਦਾ ਆ, ਕਿਸੇ ਨੇ ਕਰਜ਼ਾ ਦੇਣਾ ਆ। ਅਸੀਂ ਖੁਦ ਆਲੇ ਦੁਆਲੇ ਵੀ ਪੈਸੇ ਫੜੇ ਰਿਸ਼ਤੇਦਾਰਾਂ ਤੋਂ, ਬੈਂਕ ਚੋਂ।
ਤੁਸੀਂ ਕਿੰਨੇ ਕਿੰਨੇ ਕਿੰਨੀ ਕਮਾਈ ਕਰਦੇ ਹੋ ਵੈਸੇ ਮਹੀਨੇ ਦੀ?
ਦਿਹਾੜੀਦਾਰ ਬੰਦੇ ਆ ਜੀ। ਮੈਂ ਤਾਂ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਪਿਆ ਆਪਣੇ ਪ੍ਰਾਈਵੇਟ ਫੈਕਟਰੀ ਦੇ ਵਿੱਚ ਹੀ ਆ।
ਹੂੰ
ਤੇਰਾਂ ਹਜ਼ਾਰ ਰੁਪਈਆ ਤਨਖਾਹ ਮੇਰੀ, ਉਹ ਵੀ ਮੈਂ ਰੈਂਟ ਤੇ ਰਹਿੰਦਾ ਪਿਆ ਲੁਧਿਆਣੇ, ਪਿੰਡਾਂ ਵਿੱਚ ਕੋਈ ਕੰਮ ਹੈ ਨਹੀਂ ਉਹ।
ਹੂੰ
ਤੇ ਉਹ ਖਰਚਾ ਪਾਣੀ ਮੇਰਾ ਸਾਰਾ ਆਪਣਾ ਆ, ਕੋਈ ਪੱਲੇ ਨਹੀਂ ਪੈਂਦਾ, ਸਿਰਫ ਇੱਕ ਜ਼ਿੰਦਗੀ ਚਲਾਉਣ ਵਾਸਤੇ ਆ ਜੀ।
ਤੇ ਲੋਕਾਂ ਤੋਂ ਫਿਰ ਪੈਸੇ ਮੰਗੇ ਹੋਣੇ ਆ, ਲੋਕੀ ਵੀ ਤੁਹਾਨੂੰ ਫਿਰ ਪੈ-
ਰਿਸ਼ਤੇਦਾਰਾਂ ਨਾਲ ਜੀ ਬੋਲਚਾਲ ਬੰਦ ਹੋ ਗਈ ਹੈ ਜੀ। ਹੋਰ ਦੱਸੋ, ਜਿਨ੍ਹਾਂ ਤੋਂ ਪੈਸੇ ਫੜੇ ਹੋ ਆ।
ਲੋਕੀ ਡਰਾਉਂਦੇ ਵੀ ਹੋਣੇ ਆ, ਲੋਕੀ ਕਹਿੰਦੇ ਵੀ ਹੋਣੇ ਆ, ਕਈ ਤਾਂ ਧਮਕੀਆਂ ਵੀ ਦਿੰਦੇ ਆ, ਧਮਕੀਆਂ ਵੀ ਦਿੰਦੇ ਆ ਵੀ ਪੁੱਤ ਨੂੰ ਚੱਕ ਕੇ ਲੈ ਜਾਵਾਂਗੇ, ਕੋਈ ਇਹੋ ਜਿਹੀਆਂ ਧਮਕੀਆਂ ਵੀ ਆਉਂਦੀਆਂ ਨੇ?
ਬਹੁਤ ਕੁਝ ਹੁੰਦਾ ਜੀ, ਲੜਾਈ ਝਗੜੇ, ਲੜਾਈ ਨਹੀਂ, ਇਦਾਂ ਦੀਆਂ ਤਾਂ ਨਹੀਂ। ਉਦੋਂ ਲੜਾਈ ਝਗੜੇ ਹੋ ਗਏ ਪੈਸੇ ਦੀ ਖਾਤਰ ਵੀ ਅਸੀਂ ਤੁਹਾਨੂੰ, ਤੁਸੀਂ ਸਾਨੂੰ ਸਾਲ ਵਿੱਚ ਕਿਹਾ ਸੀ ਵਾਪਸ ਕਰਨੇ, ਵੀ ਤੁਸੀਂ ਵਾਪਸ ਨਹੀਂ ਕੀਤੇ, ਵੀ ਏਜੰਟ ਤਾਂ ਭੱਜ ਗਿਆ ਹੈ, ਪੈਸੇ ਸਾਨੂੰ ਵੀ ਲੋੜ ਹੈਗੀ ਆ, ਵੀ ਹਰ ਇੱਕ ਦਾ ਆਪੋ ਆਪਣਾ ਇਦਾਂ ਹੀ ਚੱਲਦਾ ਆ। ਵੀ ਮਤਲਬ ਕਿ ਜਿਸ ਤਰ੍ਹਾਂ ਆਪਾਂ ਸੋਚਿਆ ਵੀ ਚਲੋ ਬੱਚਾ ਜਾਊਗਾ ਬਾਹਰ, ਜਾ ਕੇ ਸਾਲ ਬਾਅਦ ਅਸੀਂ ਵਾਪਸ ਕਰ ਦਵਾਂਗੇ, ਇਸ ਹਿਸਾਬ ਨਾਲ ਅਸੀਂ ਪੈਸੇ ਫੜੇ ਸੀਗੇ। ਹੁਣ ਰਿਸ਼ਤੇਦਾਰਾਂ ਨਾਲ ਵੀ ਵਿਗੜੀ ਪਈ ਆ, ਭੈਣਾਂ ਭਾਈਆਂ ਨਾਲ ਵੀ ਵਿਗੜੀ ਪਈ ਆ। ਇਹ ਵੇਲੇ ਇਕੱਲੇ ਹੈਗੇ ਆ ਦਿਹਾੜੀਦਾਰ, ਕੋਈ ਇੱਕ ਸੂਈ ਬਾਜ਼ ਨਹੀਂ ਆ ਰਹੇ ਵੀ ਕੀ ਕਰੀਏ ਕੀ ਨਾ ਕਰੀਏ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕੀਤੀ ਆ, ਅਮੀਨ ਇੰਟਰਪ੍ਰਾਈਜ਼ਸ ਇਹਨਾਂ ਨੇ ਨਾਮ ਦੱਸਿਆ।
ਵਾਹਿਗੁਰੂ।
ਅਮੀਨ ਇੰਟਰਪ੍ਰਾਈਜ਼ਸ ਜਿਹੜੇ ਵਿਅਕਤੀ ਨੇ, ਇਹਨਾਂ ਨੇ ਦੱਸਿਆ ਵੀ ਲਗਭਗ ਇੱਕ ਕਰੋੜ ਦੀ ਠੱਗੀ ਮਾਰੀ ਹੈ। ਇੱਕ ਕਰੋੜ ਦੀ ਠੱਗੀ ਮਾਰਨ ਤੋਂ ਬਾਅਦ ਉਹ ਵਿਅਕਤੀ ਫਰਾਰ ਹੋ ਜਾਂਦਾ, ਉਹਦਾ ਆਫਿਸ ਬੰਦ ਹੋ ਜਾਂਦਾ। ਦੋ ਆਫਿਸ ਉਸਦੇ ਹੁੰਦੇ ਆ, ਦੋਨੋਂ ਦੇ ਦੋਨੋਂ ਆਫਿਸ ਇਸ ਸਮੇਂ ਬੰਦ ਨੇ। ਨੰਬਰ ਅਸੀਂ ਮਿਲਾਉਣ ਦੀ ਕੋਸ਼ਿਸ਼ ਕੀਤੀ ਆ, ਨੰਬਰ ਬੰਦ ਨੇ। ਘਰ ਦੇ ਵਿੱਚ ਉਹ ਵਿਅਕਤੀ ਜਿਹੜਾ ਆ ਨਹੀਂ ਰਿਹਾ। ਇੱਥੇ ਤੱਕ ਹੀ ਕਿਹਾ ਜਾ ਰਿਹਾ ਵੀ ਕਦੇ-ਕਦੇ ਉਹ ਘਰ ਦੇ ਵਿੱਚ ਜ਼ਰੂਰ ਨਜ਼ਰ ਵੀ ਆਉਂਦਾ। ਤਾਂ ਜ਼ਰੂਰ ਇਹ ਵੀਡੀਓ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਵੀ ਉਸ ਤੇ ਜੇ ਉਸਨੇ ਆ ਠੱਗੀ ਕੀਤੀ ਆ ਤਾਂ ਉਸ ਤੇ ਕਾਰਵਾਈ ਕੀਤੀ ਜਾਵੇ, ਅਤੇ ਪੰਜਾਬੀ ਨੌਜਵਾਨਾਂ ਨੂੰ ਕਿਹਾ ਕਵਾਂਗੇ ਵੀ ਬਚ ਕੇ ਰਹੋ ਇਹਨਾਂ ਠੱਗਾਂ ਤੋਂ, ਇਹਨਾਂ ਠੱਗ ਏਜੰਟਾਂ ਤੋਂ। ਜਿੰਨਾ ਹੋ ਸਕਦਾ ਉਹਨਾਂ ਬਚ ਕੇ ਰਹੋ, ਪੂਰਾ ਵੈਰੀਫਾਈ ਕਰੋ ਜ਼ਰੂਰ। ਇਸ ਸਮੇਂ ਬਾਹਰ ਜਾਣ ਦੇ ਜਿਹੜੇ ਪਹਿਲਾਂ ਮੌਕੇ ਸੀ ਉਹ ਜ਼ਰੂਰ ਘੱਟ ਗਏ ਨੇ। ਪਹਿਲਾਂ ਹਰ ਪਾਸੇ ਵੀਜ਼ਾ ਲੱਗਦਾ ਸੀ, ਤਾਂ ਜਦੋਂ ਵੀਜ਼ੇ ਲੱਗਣੇ ਘੱਟ ਹੋ ਜਾਂਦੇ ਆ ਤਾਂ ਇਹੋ ਜਿਹੇ ਠੱਗ ਜਿਹੜੇ ਆ ਉਹ ਆਸ-ਪਾਸ ਜਿਹੜੇ ਆ ਕਈ ਲੋਕਾਂ ਲੋਕ ਜਿਹੜੇ ਆ ਠੱਗੀ ਦਾ ਸ਼ਿਕਾਰ ਵੀ ਹੁੰਦੇ ਆ, ਕਿਉਂਕਿ ਕਹਿ ਦਿੰਦੇ ਆ ਵੀ ਹਾਂ ਤੁਹਾਨੂੰ ਬੜੇ ਸਸਤੇ ਤਰੀਕੇ ਨਾਲ ਕੋਈ ਹੋਰ ਦੇਸ਼ 'ਚ ਪਹੁੰਚਾ ਦਾਂਗੇ, ਪਰ ਉਸ ਤੋਂ ਬਾਅਦ ਠੱਗੀ ਜਿਹੜੀ ਆ ਇਸ ਤਰੀਕੇ ਨਾਲ ਹੁੰਦੀ ਆ। ਸੋ ਹੋਰ ਵੀ ਪੰਜਾਬ ਦੇ ਇਹੋ ਜਿਹੇ ਮੁੱਦਿਆਂ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।